ਪਿਛਲੇ ਦਸ ਮਹੀਨੇ ਤੋਂ ਕਾਂਗਰਸ ਦਾ ਵਾਤਾਵਰਨ ਪੰਜਾਬ ਦੇ ਵਿੱਚ ਕਾਂਗਰਸ ਅਨਾਥ ਦੀ ਤਰ੍ਹਾਂ ਸਾਰੇ ਵਰਕਰ ਜਿਵੇਂ ਅਨਾਥ ਹੋ ਗਏ ਹੁੰਦੇ ਆ, ਅਸੀਂ ਆਪਣੀ ਵੀ ਗੱਲ ਕਰਦੇ ਹਾਂ, ਅਨਾਥ ਸਮਝੇ ਜਾਂਦੇ ਨੇ, ਉਵੇਂ ਹੋ ਗਏ ਸੀ। ਸਾਨੂੰ ਬਚਾਉਣ ਸਰਦਾਰ navjot Singh sidhu ਦੇ ਆਉਣ ਦੇ ਉੱਤੇ ਵੀ ਉਹ ਸਾਡੀ ਬਾਂਹ ਫੜਨਗੇ।
ਕਹਿੰਦੇ ਫੁੱਲਾਂ ਦੀ ਵਰਖਾ ਦੇ ਨਾਲ, ਢੋਲ ਧਮਾਕਿਆਂ ਦੇ ਨਾਲ ਸਵਾਗਤ ਹੋਵੇਗਾ। ਪਲੈਨਿੰਗ ਕੀਤੀ ਗਈ ਹੈ ਜੇਲ੍ਹ ਦੇ ਬਾਹਰ।
ਨਹੀਂ, ਉਹ ਥੋੜਾ ਅਲੱਗ ਹੋ ਜਾਓ ਨਾ।
ਤੂੰ ਅੱਗੇ ਨੂੰ ਆ ਜਾ ਹੁਣ ਜਰਾ ਫਿਰ।
Navjot Singh Sidhu बाहर आ रहे हैं, तो कैसी तैयारी है, कैसी क्या क्या
डल्ला साहब, ये बताएं कि आज का क्या प्रोग्राम रहेगा एज ए मीडिया एडवाइजर और कांग्रेस, यार नीचे कर लो, उनके ऊपर ही चढ़ा दो, तो किस तरह का रहेगा प्रोग्राम?
ਦੇਖੋ, ਅੱਜ ਤਾਂ ਸਾਰੇ ਜਿਹੜੇ ਪੰਜਾਬੀ ਨੇ, ਜਿਹੜੇ ਪੰਜਾਬ ਦੀ ਤਰੱਕੀ ਚਾਹੁੰਦੇ ਨੇ, ਸਾਰੇ ਜਿਹੜੇ ਅਮਨ ਸ਼ਾਂਤੀ ਚਾਹੁੰਦੇ ਨੇ ਪੰਜਾਬ 'ਚ, ਸਾਰਿਆਂ ਨੂੰ ਇੰਤਜ਼ਾਰ ਹੈ ਕਿ navjot ਸਿੰਘ sidhu ਆਪਣੀ ਸਜ਼ਾ ਪੂਰੀ ਕਰਕੇ ਵਾਪਸ ਆਉਣ। ਸਾਨੂੰ ਪਤਾ ਹੈ ਕਿ ਸੁਪਰੀਮ ਕੋਰਟ ਦੇ ਫੈਸਲੇ ਨੂੰ ਫੁੱਲ ਚੜਾਇਆ ਨਵਜੋਤ ਸਿੰਘ sidhu ਉਹਨਾਂ ਨੇ ਔਰ ਵੀਹ ਮਈ ਨੂੰ ਪਿਛਲੇ ਸਾਲ ਇਸੇ ਜਗ੍ਹਾ ਤੇ ਉਹਨਾਂ ਨੇ ਆਪਣੇ ਆਪ ਨੂੰ ਜੇਲ੍ਹ ਦੇ ਵਿੱਚ ਸਮਰਪਿਤ ਕੀਤਾ ਅਦਾਲਤ ਦੇ ਹੁਕਮਾਂ ਤੋਂ ਬਾਅਦ, ਔਰ ਪੂਰੇ ਡਿਸਪਲਿਨ ਨਾਲ, ਅਨੁਸ਼ਾਸਨ ਦੇ ਨਾਲ, ਜਿਵੇਂ ਉਹਨਾਂ ਦੀ ਪੂਰੀ ਜ਼ਿੰਦਗੀ ਸਾਦਗੀ ਵਾਲੀ, ਅਨੁਸ਼ਾਸਨ ਵਾਲੀ ਰਹੀ ਹੈ, ਉਸੇ ਤਰ੍ਹਾਂ ਨੇ ਨਵਜੋਤ ਸਿੰਘ sidhu ਉਹਨਾਂ ਨੇ ਆਪਣੀ ਸਜ਼ਾ ਕੱਟੀ ਹੈ। ਇੱਕ ਵੀ ਦਿਨ ਉਹਨਾਂ ਨੇ ਜੇਲ੍ਹ ਤੋਂ ਛੁੱਟੀ ਨਹੀਂ ਲਈ। ਜਿਹੜੀ ਵੀ ਡਿਊਟੀ ਸੀ ਉਹਨਾਂ ਨੇ ਮੁਕੰਮਲ ਕੀਤੀ, ਪੂਰੇ ਅਨੁਸ਼ਾਸਨ 'ਚ ਰਹੇ ਔਰ ਇਸੇ ਕਰਕੇ ਸਜ਼ਾ ਮੁਕੰਮਲ ਹੋਣ ਤੇ ਅੱਜ ਉਹਨਾਂ ਦੇ ਬਾਹਰ ਆਉਣ ਦਾ ਪੂਰੇ ਪੰਜਾਬ ਦੇ ਲੋਕ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਮੁੱਦਿਆਂ ਦੀ ਲੜਾਈ ਜਿਹੜੀ ਪੰਜਾਬ ਨੂੰ ਲੋੜ ਹੈ, ਜਿਹਦੀ ਅਸਲ ਲੀਡਰ ਪੰਜਾਬ ਦਾ ਜਿਹੜਾ ਜ਼ਮੀਨ ਨਾਲ ਜੁੜਿਆ ਹੈ। ਵਿਧਾਨ ਸਭਾ 'ਚ ਨਵਜੋਤ ਸਿੰਘ sidhu ਹੋਣ ਨਾ ਹੋਣ ਫਰਕ ਨਹੀਂ ਪੈਂਦਾ, ਪੰਜਾਬ ਦੇ ਲੋਕਾਂ 'ਚ ਨਵਜੋਤ ਸਿੰਘ sidhu ਖੜੇ ਨੇ। ਔਰ ਅੱਜ ਅਸੀਂ ਦੇਖ ਰਹੇ ਹਾਂ ਹਰ ਪਿੰਡ 'ਚੋਂ, ਮੈਂ ਮੈਂ ਕਈ ਪਿੰਡਾਂ 'ਚੋਂ ਹੁੰਦਾ ਹੋਇਆ ਆਇਆ, ਹਰ ਪਿੰਡ 'ਚ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਆਸ਼ੀਰਵਾਦ ਦੇ ਰਹੇ ਨੇ navjot ਸਿੰਘ sidhu ਨੂੰ।
पर डल्ला साहब, एक बात बताइए कि आपने कहा कि हर एक आशीर्वाद दे रहा है, लेकिन आपके पंजाब कांग्रेस के नेता तो यहाँ कोई दिखाई नहीं दे रहा है।
ਦੇਖੋ, navjot ਸਿੰਘ sidhu ਮੇਰਾ ਹੀ ਮੰਨਣਾ ਹੈ ਕਿ ਪੂਰੇ ਪੰਜਾਬ ਦੇ ਲੋਕਾਂ ਦਾ ਲੀਡਰ, ਫੋਨ ਪਿੱਛੇ ਕਰਿਓ। ਕੋਈ ਕਿਸੇ ਪਾਰਟੀ ਦਾ ਲੀਡਰ ਆਇਆ ਨਹੀਂ ਆਇਆ ਉਹ ਅੱਜ ਜ਼ਿਆਦਾ ਮਾਇਨੇ ਨਹੀਂ ਰੱਖਦਾ, ਕਿਉਂਕਿ ਜਿਹੜੇ ਲੀਡਰ ਨੇ ਸਾਰਿਆਂ ਦੀਆਂ ਆਪਣੀਆਂ ਆਪਣੀਆਂ ਆਪਣੀ ਆਪਣੀ ਸੋਚ ਹੈ, ਉਹਨਾਂ ਦਾ ਆਪਣਾ ਆਪਣਾ ਕਰਮ ਹੈ। ਹਾਲਾਂਕਿ ਜੋ ਪਤਾ ਲੱਗਿਆ ਕਾਂਗਰਸ ਦੀ ਹਾਈ ਕਮਾਂਡ ਨੇ ਸਾਰਿਆਂ ਨੂੰ ਸੁਨੇਹੇ ਦਿੱਤੇ ਨੇ ਕਿ ਸਾਰੇ ਇਕਜੁੱਟ ਹੋ ਕੇ ਪੰਜਾਬ ਦੇ ਵਿੱਚ ਅੱਗੇ ਵਧੋ, ਪਰ ਮੇਰਾ ਇਹ ਮੰਨਣਾ ਕਿ ਨਵਜੋਤ ਸਿੰਘ sidhu ਅਹੁਦਿਆਂ ਦੇ ਪਿੱਛੇ ਕਦੀ ਨਹੀਂ ਗਏ। ਕਾਂਗਰਸ ਪਾਰਟੀ 'ਚ ਕੋਈ ਅਹੁਦਾ ਉਹਨਾਂ ਕੋਲੇ ਹੋਵੇ ਨਾ ਹੋਵੇ, ਪਰ ਲੋਕਾਂ ਦੇ ਦਿਲਾਂ 'ਚ ਉਹਨਾਂ ਕੋਲੇ ਅਹੁਦਾ ਹੈ। ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਾ ਜਿਹੜਾ ਕੰਮ ਹੈ, ਨਵਜੋਤ ਸਿੰਘ sidhu ਉਹਨਾਂ ਦੀ ਜ਼ਿੰਮੇਵਾਰੀ ਰੱਬ ਨੇ ਲਾਈ ਔਰ ਰਹਿੰਦੀ ਦੁਨੀਆ ਤੱਕ ਕਦੀ ਲੋਕ ਇਸ ਗੱਲ ਨੂੰ ਨਹੀਂ ਭੁੱਲ ਸਕਦੇ ਕਿ ਨਵਜੋਤ ਸਿੰਘ sidhu ਦੀ ਭੂਮਿਕਾ ਸੀ।
कांग्रेस के अध्यक्ष कहते हैं, राजा वड़िंग कहते हैं कि उनको आज व्यस्त है इसलिए आ नहीं सकते।
ਦੇਖੋ, ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਉਹਨਾਂ ਦੀ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ। ਹੋ ਸਕਦਾ ਹੈ ਪਾਰਟੀ ਦੇ ਕਿਸੇ ਕੰਮ 'ਚ ਰਾਜਾ ਵੜਿੰਗ ਜੀ ਰੁੱਝੇ ਹੋਣ, ਕਿਉਂਕਿ ਬਹੁਤ ਮਿਹਨਤ ਕਰ ਰਹੇ ਨੇ, ਸਾਨੂੰ ਪਤਾ ਹੈ। ਪਰ ਮੇਰਾ ਇਹ ਮੰਨਣਾ ਹੈ ਕਿ ਗੱਲ ਰਾਜਾ ਵੜਿੰਗ ਦੇ ਆਉਣ ਜਾਂ ਨਾ ਆਉਣ ਦੀ ਹੈ ਹੀ ਨਹੀਂ। ਅੱਜ ਇਕੱਲੇ ਰਾਜਾ ਵੜਿੰਗ ਦੇ ਨਾਲ ਪੰਜਾਬ ਨਹੀਂ ਚੱਲਣਾ, ਕਿਸੇ ਇੱਕ ਲੀਡਰ ਨਾਲ ਪੰਜਾਬ ਨਹੀਂ ਚੱਲਣਾ, ਲੋਕਾਂ ਨਾਲ ਪੰਜਾਬ ਚੱਲਣਾ ਔਰ ਲੋਕਾਂ ਨੂੰ ਉਹਨਾਂ ਦਾ ਨੁਮਾਇੰਦਾ ਅੱਜ ਵਾਪਸ ਆ ਕੇ ਉਹਨਾਂ ਦੇ ਵਿੱਚ ਆਊਗਾ।